ਸਤਿ ਸ਼੍ਰੀ ਅਕਾਲ। ਅੱਜ ਅਸੀਂ ਲਾਹੌਰ ਦੇ ਇਸਲਾਮਿਕ college ਵਿੱਚ ਖੜੇ ਹਾਂ। ਇੱਥੇ ਆ ਕੇ ਹਿਸਟਰੀ ਦਾ ਪਤਾ ਲੱਗਿਆ, ਪਰ ਸਾਡੇ Punjab ਦੇ ਜਿਹੜੇ ਇੱਥੇ ਇਤਿਹਾਸਕਾਰ ਆਉਂਦੇ ਨੇ, ਖਾਸ ਕਰਕੇ ਮੈਂ ਜਥੇਦਾਰਾਂ ਨੂੰ ਇੱਕ ਲਫ਼ਜ਼ ਬੋਲੂੰਗਾ ਕਿ ਇੰਨਾ ਵੱਡਾ ਇਤਿਹਾਸ ਜਿਹੜਾ ਲਾਹੌਰ ਦੇ ਵਿੱਚ ਪਿਆ ਹੈ, ਪਰ ਸਾਨੂੰ ਕੋਈ ਪਤਾ ਨਹੀਂ। ਅਸੀਂ ਸਿਰਫ ਇੱਕ ਟੂਰ ਤੱਕ ਹੀ ਸੀਮਿਤ ਰੱਖਿਆ। ਮਿਸਟਰ ਰਾਣਾ ਸ਼ਹਿਬਾਜ਼, ਜਿਨ੍ਹਾਂ ਨੇ ਮੈਨੂੰ ਇੱਥੇ ਅੱਜ ਲੈ ਕੇ ਆਏ ਨੇ ਇਸਲਾਮਿਕ college ਦੇ ਅੰਦਰ, ਕਿ ਤੁਹਾਡਾ Punjab ਦਾ, ਤੁਹਾਡਾ ਸਿੱਖ ਹਿਸਟਰੀ ਦਾ ਇੱਥੇ ਬਹੁਤ ਵੱਡਾ ਇਤਿਹਾਸ ਹੈ। ਜਿੱਥੇ ਅਸੀਂ ਖਲੋਤੇ ਆ, ਇਹ ਤਿੰਨ ਸਮਾਧਾਂ ਨੇ, ਜਿੰਦੇ ਵਿੱਚ ਰਾਣੀ ਸਾਹਿਬ ਕੌਰ, ਰਾਣੀ ਦਤਾਰ ਕੌਰ ਤੇ ਰਾਣੀ ਚੰਦ ਕੌਰ। ਤੇ ਰਾਣੀ ਜਿਹੜੀ ਦਤਾਰ ਕੌਰ ਕੌਣ ਨੇ? maharaja ranjeet singh ਦੇ ਸੈਕੰਡ ਵਾਈਫ ਮਹਾਰਾਣੀ, ਜੋ ਨਕਈ ਮਿਸਲ ਦੇ ਵਿੱਚੋਂ ਸੀ, ਜੋ ਪੱਤੋਕੀ ਮੰਡੀ ਦੇ ਰਹਿਣ ਵਾਲੀ ਸੀ। ਉਹ ਉਹਦੇ ਵਿੱਚੋਂ ਰਾਜਾ ਖੜਕ singh ਪੈਦਾ ਹੋਇਆ ਸੀ ਤੇ ਰਾਜਾ ਖੜਕ singh ਦੀ ਉਹਨਾਂ ਦੀ ਜਿਹੜੀ ਰਾਣੀ, ਉਹਦੀ ਸਮਾਧ ਹੈ। ਤੇ ਉਸ ਦੇ ਅੱਗੋਂ ਕੰਵਰ ਨੌ ਨਿਹਾਲ, ਜਿਹੜੇ ਰਾਜਾ ਖੜਕ singh ਦੇ ਪੁੱਤਰ ਨੇ, ਉਹਨਾਂ ਦੇ ਅਠਾਰਾਂ ਸੌ ਸੈਂਤੀ ਅਠੱਤੀ ਦੇ ਵਿੱਚ ਮੈਰਿਜ ਹੁੰਦੀ ਹੈ। ਤਿੰਨ ਸਾਲ ਦੇ ਬਾਅਦ ਕੰਵਰ ਨੌ ਨਿਹਾਲ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਵਾਈਫ ਦੀ ਸਮਾਧ ਹੈ। ਤਿੰਨ ਸਮਾਧਾਂ ਜਿਹੜੀਆਂ ਇੱਥੇ ਨੇ, ਇਸ ਜਗ੍ਹਾ ਤੇ ਨੇ, ਇਸਲਾਮਿਕ college ਦੇ ਅੰਦਰ ਨੇ।
ਇਸਲਾਮੀਆ college ਸੀ।
ਹੁਣ ਇਸ ਤੋਂ ਅੱਗੇ ਇਹ ਜਿਹੜੀ ਬਿਲਡਿੰਗ ਹੈ, ਮੈਨੂੰ ਲੱਗਦਾ ਹੈ ਕਿ ਜਿਵੇਂ ਇੱਥੇ ਕੋਈ ਸਾਡਾ, ਮੈਨੂੰ ਦੱਸਿਆ ਹੈ, ਇੱਥੋਂ ਪਤਾ ਵੀ ਲੱਗਿਆ ਮੈਨੂੰ ਕਿ ਸਾਡੇ Punjab ਦੇ, ਚੜ੍ਹਦੇ Punjab ਤੋਂ ਕੋਈ ਸਾਡਾ ਸਿੱਖ ਇੱਥੇ ਨਹੀਂ ਆਉਂਦਾ, ਕੋਈ ਸਾਡਾ ਜਥੇਦਾਰ ਇੱਥੇ ਨਹੀਂ ਆਉਂਦਾ। ਜਦ ਤੱਕ ਤੁਸੀਂ ਇਸ ਇਤਿਹਾਸ ਨੂੰ ਨਾ ਵੇਖੋਗੇ, ਤੁਹਾਨੂੰ ਕਿਵੇਂ ਪਤਾ ਲੱਗੇਗਾ ਸਾਡਾ ਇਤਿਹਾਸ ਕੀ ਹੈ? ਹੁਣ ਰਾਣੀ ਦਤਾਰ ਕੌਰ ਕੌਣ ਸੀ? ਉਹ ਨਕਈ ਮਿਸਲ ਚੋਂ ਸੀ। ਰਾਜਾ ਹੀਰਾ singh ਨਕਈ ਸੀ, ਜਿਹੜੇ ਉਸ ਵਕਤ ਮਹਾਰਾਜੇ ਦੀ ਇੱਧਰ ਸ਼ਾਦੀ ਹੋਈ ਤੇ ਮੁੜ ਕੇ ਜਿਹੜੀ ਨਕਈ ਮਿਸਲ ਜਿਹੜੀ ਸੀ, ਉਹ ਨਾਲ ਅਟੈਚ ਹੋ ਗਈ ਸੀ maharaja ranjeet singh ਦੀ। ਤੇ ਮੈਂ ਦੱਸਣਾ ਚਾਹਣਾ ਕਿ ਨਕਈ ਮਿਸਲ 'ਚ ਹੀ ਜਿਹੜੇ ਮੇਰੇ ਨਾਨਕੇ ਸੀ, ਪਿੰਡ ਬਹਿੜਵਾਲ ਤੋਂ ਸੀ। ਅਸੀਂ ਮੇਰੇ ਮੇਰੇ ਨਾਨਕੇ ਵੀ ਇਧਰੋਂ ਚੜ੍ਹਦੇ Punjab 'ਚ ਗਏ, ਉਹ ਨਕਈ ਮਿਸਲ 'ਚੋਂ ਸੀ। ਇਹ ਪੱਤੋਕੀ ਮੰਡੀ 'ਚੋਂ ਰਾਣੀ ਸੀ, ਜੋ ਨਕਈ ਮਿਸਲ 'ਚੋਂ ਸੀ। ਇੱਥੇ ਸਮਾਧਾਂ ਬਣੀਆਂ ਹੋਈਆਂ ਨੇ, ਪਰ ਸਮਾਧਾਂ ਦਾ ਇਹ ਹਾਲ ਹੈ ਕਿ ਜਿਵੇਂ ਮੈਂ ਕਹੂੰਗਾ ਕਿ ਹੋਰ ਜੇ ਦੋ ਚਾਰ ਸਾਲ ਇਹਨੂੰ ਨਾ ਵੇਖਿਆ ਗਿਆ ਤੇ ਖਤਮ ਹੋ ਜਾਣਗੀਆਂ ਇਸ Punjab ਦੇ ਵਿੱਚ। ਐਦੂੰ ਵੱਡੀ ਸਾਡੇ ਕੋਲ ਇਤਿਹਾਸ ਦੀ ਕੋਈ ਚੀਜ਼ ਨਹੀਂ। ਸਾਡੀ ਐਡੀ ਵੱਡੀ ਵਿਰਾਸਤ ਇੱਕ ਰਾਣਾ ਸ਼ਹਿਬਾਜ਼ ਤੇ ਹੀ ਅਸੀਂ ਨਿਰਭਰ ਹੋ ਕੇ ਰਹਿ ਚੁੱਕੇ। ਇਸ ਆਦਮੀ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਦੂਸਰੇ ਕੌਮ ਚ ਪੈਦਾ ਹੋ ਕੇ ਇਸ ਦਾ ਹੀ ਸਾਰਾ ਜੁਮਾ ਬਣਦਾ ਹੈ। ਪਰ ਅਸੀਂ ਤਾਂ Punjab ਦੇ ਨਾਂ ਤੇ ਅਸੀਂ ਤਾਂ ਰੋਟੀਆਂ ਸੇਕਣੀਆਂ ਨੇ ਆਪਦੀਆਂ, ਸਾਨੂੰ ਇੱਥੇ ਆਉਣ ਦੀ ਲੋੜ ਨਹੀਂ, ਕਿਉਂਕਿ ਸਾਡਾ ਤਾਂ ਲੱਗਦਾ ਹੀ ਕੱਖ ਨਹੀਂ ਇੱਥੇ ਕੁਝ। ਸੋ ਮੈਨੂੰ ਇਸ ਚੀਜ਼ ਦਾ ਗੁੱਸਾ ਹੈ। ਮੈਂ ਗੁੱਸਾ ਮੈਨੂੰ ਅੱਜ ਨੂੰ ਆਪ ਨੂੰ ਹੁਣ ਪਤਾ ਲੱਗਿਆ ਹੈ ਕਿ ਐਡੀ ਮਾੜੀ ਗੱਲ ਯਾਰ। ਆਹ ਮਹਾਰਾਣੀ ਚੰਦ ਕੌਰ ਦੀ ਸਮਾਧ, ਪਰਲੇ ਬੰਨੇ ਨਾਲ ਰਾਣੀ ਸਾਹਿਬ ਕੌਰ, ਕੰਵਰ ਨੌ ਨਿਹਾਲ ਦੀ ਵਾਈਫ, ਜਿਹਦੀ ਸਮਾਧ। ਪਰ ਸਾਨੂੰ ਤਾਂ ਇੱਕ ਇਹਨਾਂ ਲੀਡਰਾਂ ਦੇ ਅੱਗੇ ਝੁਕਣ ਤੋਂ ਸਿਵਾਏ ਸਾਡੇ ਪੱਲੇ ਕੱਖ ਨਹੀਂ। ਸੋ ਅਸੀਂ ਆਪਦੇ Punjab, ਫਿਰ ਅਸੀਂ ਕਹਿੰਦੇ ਹਾਂ ਸਾਡੇ ਜਵਾਕ ਨਸ਼ਾ ਕਰਦੇ ਨੇ, ਫਿਰ ਅਸੀਂ ਕਹਿੰਦੇ ਹਾਂ ਕਿ ਸਾਡਾ Punjab ਦਾ ਬੱਚਾ Punjab ਛੱਡ ਕੇ ਬਾਹਰ ਜਾ ਰਿਹਾ। ਮੇਰੀ ਇੱਕ ਇਹੀ ਤੁਹਾਨੂੰ ਰਿਕੁਐਸਟ ਹੈ ਕਿ ਜੇ Punjab ਦਾ ਇਤਿਹਾਸ ਵਿਖਾਓਗੇ, ਜਥੇਦਾਰ ਸਾਹਿਬ, ਬਾਬਿਓ, ਜੇ Punjab ਵਿਖਾਉਣਾ ਹੈ ਤੇ ਇੱਥੇ ਆ ਕੇ ਵਿਖਾ ਦਿਓ। ਆਪਾਂ ਤਾਂ Punjab ਦੇ ਅੰਦਰ ਪਲਸਤਰ ਕਰ ਕਰਕੇ ਆਪਾਂ ਨੇ ਛੱਡਿਆ ਹੀ ਕੱਖ ਨਹੀਂ। ਇੱਥੇ ਆ ਕੇ ਹੁਣ ਤੋਂ ਪਤਾ ਲੱਗਦਾ ਹੈ ਕਿ ਇਹ ਸ਼ਾਮ singh ਅਟਾਰੀ ਦੀ ਪੋਤਰੀ, ਜਥੇਦਾਰ ਸ਼ਾਮ singh ਅਟਾਰੀ ਦੀ ਪੋਤਰੀ ਸੀ ਇਹ, ਜਿਹੜੀ ਕੰਵਰ ਨੌ ਨਾਲ ਕੰਵਰ ਨੌ ਨਿਹਾਲ ਨਾਲ ਵਿਆਹੀ ਹੋਈ ਸੀ। ਸੋ ਇਹ ਰਾਜਾ ਖੜਕ singh ਦੀ ਵਾਈਫ। ਪਰ ਸਾਨੂੰ ਇਹਨਾਂ ਚੀਜ਼ਾਂ ਨਾਲ ਕੀ ਲੱਗੇ, ਸਾਡੇ ਤਾਂ ਲੱਗਦੇ ਕੱਖ ਨਹੀਂ ਸੀ ਉਹ। ਸੋ ਮੇਰੀ ਇੱਕ ਬੇਨਤੀ ਹੈ ਮੁਸਲਮਾਨ ਭਰਾਵਾਂ ਨੂੰ, ਮੇਰੀ ਬੇਨਤੀ ਹੈ ਕਿ ਬੜੀ ਉਹਨਾਂ ਨੇ ਸੰਭਾਲ ਕੀਤੀ ਹੈ। ਇਸ ਤੋਂ ਅੱਗੇ ਸਾਡੀ ਵਿਰਾਸਤ ਨੂੰ ਜਿਹੜਾ Pakistan ਸਰਕਾਰ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਜ਼ਰੂਰ ਰਿਪੇਅਰ ਕਰਾਈ ਜਾਵੇ, ਕਿਉਂਕਿ ਇਹ ਸਾਡਾ ਬੜਾ ਵੱਡਾ ਇਤਿਹਾਸ ਹੈ। ਰਾਣੇ ਸ਼ਹਿਬਾਜ਼ ਵਰਗੇ ਬੰਦਿਆਂ ਨੂੰ ਅੱਗੇ ਲਾ ਕੇ ਕਿਉਂ ਨਹੀਂ ਇਸ ਦਾ ਇਤਿਹਾਸ ਸਾਡਾ ਸਹੀ ਕੀਤਾ ਜਾਂਦਾ? ਸੋ ਮੇਰੀ ਰਿਕੁਐਸਟ ਹੈ Punjab ਦੇ ਲੋਕਾਂ ਨੂੰ, ਚਾਹੇ ਕਿਸੇ ਵੀ ਕੌਮ ਦਾ ਬੰਦਾ ਹੋਵੇ, ਖਾਸ ਕਰਕੇ ਸਾਡੇ ਸਿੱਖ ਨੂੰ, ਸਿੱਖਾਂ ਨੂੰ, ਕਿਉਂਕਿ ਜਥੇਦਾਰਾਂ ਤੇ ਡਿਪੈਂਡ ਨਾ ਕਰੋ ਤੇ ਇੱਥੇ ਜ਼ਰੂਰ ਆਓ। ਜੇ ਆਓਗੇ ਤਾਂ ਤੁਹਾਡਾ ਇਤਿਹਾਸ ਬਚਿਆ ਰਹੇਗਾ। ਸੋ ਮੈਂ ਇੰਨਾ ਕਹਿੰਦਾ ਆਇਆ, ਸਾਰਿਆਂ ਦਾ ਬੜਾ ਧੰਨਵਾਦ ਕਰਦਾ। ਇੱਕ ਮੈਂ ਗੱਲ ਹੋਰ ਦੱਸਣੀ ਚਾਹਣਾ, ਜਿਹੜੀ ਇਸਲਾਮਿਕ college ਦੀ ਬਿਲਡਿੰਗ ਹੈ, ਇਹ ਪਤਾ ਲੱਗਿਆ ਕਿ ਮੈਕਸਿਮਮ ਇਹ ਹਿੰਦੂ ਤੇ ਸਿੱਖਾਂ ਨੇ ਉਦੋਂ ਫੰਡ ਦੇ ਕੇ ਬਣਵਾਈ ਸੀ, ਜੋ ਸਨ ਸੰਤਾਲੀ ਤੋਂ ਪਹਿਲਾਂ, ਬਹੁਤ ਪਹਿਲਾਂ ਬਣੀ ਹੋਈ ਹੈ ਬਿਲਡਿੰਗ। ਸੋ ਇਹ ਬਿਲਡਿੰਗ ਵੀ ਵੇਖਣ ਵਾਲੀ ਹੈ, ਇੱਕ ਹਿਸਟੋਰੀਕਲ ਬਿਲਡਿੰਗ ਹੈ। ਖਾਸ ਕਰਕੇ ਇਹ ਚੀਜ਼ਾਂ ਜਿਹੜੀਆਂ ਤਿੰਨ ਨੇ, ਇਹ ਸਾਨੂੰ ਜਿਉਂਦੀਆਂ ਰੱਖਣੀਆਂ ਚਾਹੀਦੀਆਂ ਨੇ। ਇਹਨਾਂ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ। ਮੈਂ ਬਾਕੀ ਇੱਥੇ ਪ੍ਰਿੰਸੀਪਲ ਸਾਹਿਬ ਨੇ,
ਅਖਤਰ ਸੰਧੂ ਸਾਹਿਬ,
ਅਖਤਰ ਸੰਧੂ ਸਾਹਿਬ, ਉਹਨਾਂ ਨੇ ਪਰਮਿਸ਼ਨ ਦਿੱਤੀ ਇੱਥੇ ਆਉਣ ਦੀ, ਨਹੀਂ ਤਾਂ ਜੇ ਹੋਰ ਹੁੰਦਾ ਸਾਡੇ ਵਰਗਾ ਉਧਰਲਾ ਤਾਂ ਪਰਮਿਸ਼ਨ ਦਾ ਮਤਲਬ ਹੀ ਕੋਈ ਨਹੀਂ ਰਹਿਣਾ ਸੀ। ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਰਾਣਾ ਸ਼ਹਿਬਾਜ਼ ਤੇ ਇੱਕ ਸਿੱਖ ਉਧਰੋਂ ਚੜ੍ਹਦੇ Punjab ਚੋਂ ਆਇਆ, ਤਾਂ ਉਹਨਾਂ ਨਾਲ ਦੀ ਨਾਲ ਕਿਹਾ ਦਿਖਾਓ ਇਹਨਾਂ ਨੂੰ। ਸੋ ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਬਾਕੀ ਮੈਂ Pakistan ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਰਿਪੇਅਰ ਕੀਤੀ ਜਾਵੇ।